ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਕਾ ਸਭ ਖੇਤ ਹੈ, ਹਰ ਆਪ ਕਿਰਸਾਣੀ ਲਾਇਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਰਬ ਕਲਾ ਸਮਰੱਥ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜੀਆਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਪਰਮ ਪਵਿੱਤਰ ਬਾਣੀ ਉਚਾਰ ਕੇ ਜੀ ਦਾਨ ਦੇ ਰਹੇ ਹਨ। ਹਜ਼ੂਰ ਫਰਮਾਉਂਦੇ ਹਨ ਚੌਥੇ ਪਾਤਸ਼ਾਹ।
ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਕਾ ਸਭ ਖੇਤ ਹੈ,
ਇਹ ਜਿਹੜਾ ਸਾਰਾ ਸੰਸਾਰ ਹੈ ਭਾਈ, ਇਹ ਹਰੀ ਪ੍ਰਭੂ ਅਕਾਲ ਪੁਰਖ ਦਾ ਖੇਤ ਦੀ ਨਿਆਈ ਹੈ।
ਹਰ ਆਪ ਕਿਰਸਾਣੀ ਲਾਇਆ।
ਆਪ ਹੀ ਹਰੀ ਨੇ ਜਿਹੇ ਜੀ ਕਿਸੇ ਦੇ ਕਰਤੱਵ ਹੈ, ਉਹ ਜਿਹਾ ਬੀਜ ਬੀਜਣ ਵਾਸਤੇ ਉਹਨਾਂ ਦੀ ਵਾਸ਼ਨਾ ਅਨੁਸਾਰ ਉਹ ਕਿਸਾਨੀ ਖੇਤੀ ਵਿੱਚ ਲਾਏ ਹੋਏ ਹੈ। ਜਿਹੜਾ ਜਿਹਾ ਵਣਜ ਵਪਾਰ ਉਹਨਾਂ ਨੂੰ ਭਾਉਂਦਾ ਹੈ ਕਰਤਾਰ ਨੂੰ, ਉਹਨਾਂ ਦੀ ਵਾਸ਼ਨਾ ਅਨੁਸਾਰ ਉਹ ਖੇਤੀ ਵਿੱਚ ਲੱਗੇ ਹੋਏ ਹਨ।
ਗੁਰਮੁਖ ਬਖਸ਼ ਜਮਾਈਅਨ,
ਜਿਹੜੇ ਗੁਰਮੁਖਾਂ ਉਹ ਫਿਰ ਨਖੇਦ ਕਰਮਾਂ ਤੋਂ ਰਹਿਤ ਹੈ। ਇਸ ਕਰਕੇ ਗੁਰਮੁਖ ਨਾਲ ਮਹਾਰਾਜ ਸਾਰੇ ਮਾਫੀ ਦਾ ਪਟਾ ਲਿਖਾ ਕੇ ਆਏ ਹੈ। ਜੋ ਮਹਾਰਾਜ ਦੀ ਬਖਸ਼ਿਸ਼ ਹੈ ਉਹ ਸਰਵਣ ਕਰਕੇ ਬੀਜਦੇ ਹੈ, ਮੰਨਣ ਰੂਪ ਜਮਾਉਂਦੇ ਹਨ ਖੇਤ ਦੇ ਤਾਈਂ।
ਮਨ ਮੁਖੀ ਮੂਲ ਗਵਾਇਆ।
ਜਿਹੜੇ ਮਨਮੁਖ ਲੋਕ ਆ ਉਹਨਾਂ ਨੂੰ ਮੂਲ ਆਪਦੇ ਮੁੱਢ ਨੂੰ, ਉਹਨਾਂ ਨੂੰ ਮੂਲ ਨੂੰ ਗਵਾ ਲਿਆ ਹੈ, ਸਰਵਾ ਨੂੰ ਗਵਾ ਲਿਆ ਹੈ, ਆਪਣੇ ਸਵਾਸਾਂ ਰੂਪੀ ਮੂਲ ਨੂੰ ਗਵਾ ਲਿਆ ਹੈ।
ਸਭ ਕੋ ਬੀਜੇ ਆਪਣੇ ਭਲੇ ਨੂੰ,
ਸਭ ਕੋਈ ਆਪਣੇ ਭਲੇ ਵਾਸਤੇ ਭਾਈ ਕਰਮ ਕਰਨ ਰੂਪ ਬੀਜ ਬੀਜਦੇ ਆਪਣੇ ਸਰੀਰ ਰੂਪੀ ਧਰਤੀ ਵਿੱਚ।
ਹਰ ਭਾਵੈ ਸੋ ਖੇਤ ਜਮਾਇਆ।
ਜੋ ਹਰੀ ਦੀ ਭਾਵਨਾ ਕਰਦਾ ਹੈ ਉਹ ਖੇਤ ਸੁਭ ਗੁਣਾਂ ਦੇ ਨਾਲ ਜੰਮਿਆ ਹੈ, ਉਹ ਸੁਭ ਗੁਣਾਂ ਦੀ ਹਰਿਆਵਲਤਾ ਸਹਿਤ ਮਹਾਰਾਜ ਜਮਾਇਆ ਹੈ।
ਗੁਰ ਸਿੱਖੀ ਹਰ ਅੰਮ੍ਰਿਤ ਬੀਜਿਆ,
ਜਿਹੜੇ ਗੁਰੂ ਸਾਹਿਬ ਦੇ ਸਿੱਖ ਹੈ ਉਹਨਾਂ ਨੇ ਹਰੀ ਦਾ ਨਾਮ ਗੁਰਾਂ ਦੇ ਪਾਸੋਂ ਉਪਦੇਸ਼ ਲੈ ਕੇ ਜਿਹੜਾ ਸਰਵਣ ਕੀਤਾ, ਇਹ ਅੰਮ੍ਰਿਤ ਨਾਮ ਬੀਜਿਆ ਹੈ।
ਹਰ ਅੰਮ੍ਰਿਤ ਨਾਮ ਫਲ ਅੰਮ੍ਰਿਤ ਪਾਇਆ।
ਹਰੀ ਦੇ ਨਾਮ ਰੂਪੀ ਅੰਮ੍ਰਿਤ ਕਰਕੇ ਅਮਰ ਫਲ, ਮਿਰਤੂ ਤੋਂ ਰਹਿਤ ਹੋਣ ਮੁਕਤ ਰੂਪੀ ਫਲ ਨੂੰ ਉਹਨਾਂ ਨੇ ਪ੍ਰਾਪਤ ਕੀਤਾ। ਫੇਰ ਪੜੋ ਤੁਕ।
ਗੁਰ ਸਿੱਖੀ ਹਰ ਅੰਮ੍ਰਿਤ ਬੀਜਿਆ,
ਗੁਰੂ ਸਾਹਿਬ ਦੇ ਜਿਹੜੇ ਸਿੱਖ ਹੈ ਉਹਨਾਂ ਨੇ ਹਰੀ ਦਾ ਨਾਮ ਰੂਪ ਅੰਮ੍ਰਿਤ ਗੁਰਾਂ ਤੋਂ ਪ੍ਰਾਪਤ ਕਰਕੇ ਹਿਰਦੇ ਰੂਪੀ ਧਰਤੀ ਬੀਜਣਾ ਕੀਤਾ ਹੈ।
ਹਰ ਅੰਮ੍ਰਿਤ ਨਾਮ ਫਲ ਅੰਮ੍ਰਿਤ ਪਾਇਆ।
ਹਰੀ ਦੇ ਨਾਮ ਅੰਮ੍ਰਿਤ ਕਰਕੇ ਉਹਨਾਂ ਨੇ ਅੰਮ੍ਰਿਤ ਫਲ, ਬ੍ਰਹਮ ਗਿਆਨ ਰੂਪੀ ਫਲ, ਅੰਮ੍ਰਿਤ ਮੁਕਤ ਰੂਪੀ ਫਲ, ਸਰੂਪ ਦੀ ਸਖਿਆਤਤਾ ਰੂਪੀ ਫਲ ਨੂੰ ਪਾਉਣਾ ਕੀਤਾ ਹੈ।
ਜਮ ਚੂਹਾ ਕਿਰਸ ਨਿਤ ਕੁਰਕਦਾ,
ਸਾਧ ਸੰਗਤ ਜੀ, ਸਾਰਿਆਂ ਦੇ ਜਿਹੜੇ ਸਰੀਰ ਹੈ, ਇਹਨਾਂ ਦੀ ਉਮਰ ਹੈ ਜਿਹੜੀ ਸਾਹ ਹੈ, ਇਸ ਖੇਤੀ ਦੇ ਤਾਈਂ ਜਮ ਰੂਪੀ ਚੂਹਾ ਜੀਆਂ ਦੇ ਸਵਾਸਾਂ ਰੂਪੀ ਖੇਤੀ ਨੂੰ ਕੁਰਕ ਰਿਹਾ ਹੈ, ਕੱਟ ਰਿਹਾ ਹੈ।
ਹਰ ਕਰਤੈ ਮਾਰ ਕਢਾਇਆ।
ਹਰੀ ਕਰਤਾਰ ਦੇ ਰੂਪ ਸਤਿਗੁਰਾਂ ਨੇ ਉਪਦੇਸ਼ ਦੇ ਕੇ ਮਾਰ ਕੇ ਇਹਨੂੰ ਕੱਢ ਦਿੱਤਾ ਹੈ। ਨਾਮ ਸੁਣੇ ਜਮ ਦੂਰੋਂ ਭਾਗੈ, ਮਤ ਮਾਰੇ ਹਰ ਜੀਵ ਬੇਪਰਵਾਹ ਹੈ। ਜਿਹੜੀ ਜੰਮ ਹੈ ਨਾ, ਜਿਹੜੀ ਖੇਤੀ ਸ਼ੁਭ ਗੁਣਾਂ ਦੀ, ਉਹਨਾਂ ਦੇ ਤਾਈਂ ਚੂਹਾ ਕੌਣ? ਹੰਕਾਰ। ਇਹ ਸ਼ੁਭ ਗੁਣਾਂ ਦੀ ਖੇਤੀ ਨੂੰ ਹੰਕਾਰ ਰੂਪੀ ਚੂਹਾ ਕੁਰਕ ਰਿਹਾ ਹੈ, ਕੱਟ ਰਿਹਾ ਹੈ। ਇਹ ਜੰਮੇ ਹੋਏ ਜਿਹੜੇ ਗੁਣ ਹਨ ਅੰਦਰ ਸ਼ੁਭ ਗੁਣ, ਉਹਨਾਂ ਨੂੰ ਹੰਕਾਰ ਰੂਪੀ ਚੂਹਾ ਉਸ ਖੇਤੀ ਨੂੰ ਕੱਟ ਰਿਹਾ ਹੈ ਨਿਤਾ ਪ੍ਰਤੀ।
ਹਰ ਕਰਤੈ ਮਾਰ ਕਢਾਇਆ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸ਼ਰਨ ਲਈ ਹੈ, ਉਹਨਾਂ ਦਾ ਹਰੀ ਕਰਤੇ ਨੂੰ ਮਾਰ ਕਰਕੇ ਕੱਢ ਦਿੱਤਾ ਹੈ। ਉਹਨਾਂ ਦੇ ਹਿਰਦੇ 'ਚ ਹੰਕਾਰ ਨਹੀਂ ਫੁਰਨ ਦਿੰਦੇ, ਇਸ ਪ੍ਰਕਾਰ ਰੱਖਿਆ ਕੀਤੀ ਹੈ। ਸ਼ੁਭ ਗੁਣਾਂ ਦੇ ਫਲ ਪ੍ਰਫੁੱਲਤ ਹੁੰਦੇ ਹਨ, ਕਿਸੇ ਪ੍ਰਕਾਰ ਸ਼ੁਭ ਗੁਣ ਨਾਸ ਨਹੀਂ ਹੁੰਦੇ ਉਹਨਾਂ ਦੇ। ਇਸੇ ਪ੍ਰਕਾਰ
ਜਮ ਚੂਹਾ ਕਿਰਸ ਨਿਤ ਕੁਰਕਦਾ।
ਜਮ ਚੂਹਾ ਜੰਮਿਆ ਹੋਇਆ ਜੋ ਅੰਤःਕਰਨ ਦੇ ਅੰਦਰ ਸਾਧ ਸੰਗਤ ਜੀ ਜਮਾ ਹੋਇਆ ਹੋਇਆ ਹੈ ਚੂਹਾ ਅਗਿਆਨ, ਇਹ ਭਗਤੀ ਰੂਪ ਖੇਤੀ ਨੂੰ ਤਾਂ ਪ੍ਰਤੀ ਕੁਰਕ ਰਿਹਾ ਹੈ, ਕੱਟ ਰਿਹਾ ਹੈ।
ਹਰ ਕਰਤੈ ਮਾਰ ਕਢਾਇਆ।
ਹਰੀ ਕਰਤਾ ਦੇ ਰੂਪ ਸਤਿਗੁਰਾਂ ਨੇ ਮਾਰ ਕਰਕੇ ਗਿਆਨ ਦੁਆਰਾ ਅਗਿਆਨ ਰੂਪੀ ਚੂਹੇ ਦੇ ਤਾਈਂ ਕੱਢ ਦਿੱਤਾ ਹੈ।
ਕਿਰਸਾਣੀ ਜੰਮੀ ਭਾਉ ਕਰ।
ਇਸ ਪ੍ਰਕਾਰ ਖੇਤੀ ਸ਼ੁਭ ਗੁਣਾਂ ਦੀ ਜੰਪੀ ਹੈ ਭਾਵ ਕਰਕੇ, ਜਿਹੜੀ ਸੰਘਣੀ ਉੱਗਰੇ ਉਹਨੂੰ ਭਾਅ ਕਰਕੇ ਕਹੀਦਾ ਹੈ। ਸੰਘਣੀ ਉੱਗੀ ਹੈ, ਭਾਅ ਕਰਕੇ ਜੰਮੀ ਹੈ। ਇਧਰ ਕਿਰਸਾਨੀ ਸ਼ੁਭ ਗੁਣਾਂ ਦੀ ਐਸੀ ਜੰਮੀ ਹੈ ਮੰਨਣ ਕਰਕੇ ਭਾਵ ਪਰਮੇਸ਼ਰ ਦਾ ਪ੍ਰਕਾਸ਼ ਕਰਨ ਵਾਲੀ।
ਹਰ ਬੋਹਲ ਬਖਸ਼ ਜਮਾਇਆ।
ਹਰੀ ਨੇ ਜਿਹੜਾ ਸਰੂਪ ਦੇ ਆਨੰਦ ਦੀ ਬਖਸ਼ਿਸ਼ ਕੀਤੀ ਹੈ, ਇਹ ਬੋਹਲ ਜਮਾ ਕੀਤਾ ਹੈ, ਐਸਾ ਖੇਤ ਜੰਮਿਆ ਹੈ, ਐਸਾ ਸ਼ੁਭ ਗੁਣਾਂ ਦੀ ਖੇਤੀ ਪਰਪੱਕ ਹੋਈ ਹੈ। ਸੱਚੇ ਪਾਤਸ਼ਾਹ ਜੀ ਨੇ ਹਰੀ ਦਾ ਨਾਮ ਰੂਪ ਬੋਹਲ ਲਾ ਦਿੱਤਾ ਹੈ।
ਤਿਨ ਕਾ ਕਾੜਾ ਅੰਦੇਸਾ ਸਭ ਲਾਹਿਉਨ।
ਜਿਸ ਜ਼ਿਮੀਂਦਾਰ ਦੇ ਸਾਧ ਸੰਗਤ ਜੀ ਚੰਗੀ ਖੇਤੀ ਹੋ ਜੇ, ਉਹਦਾ ਜਿਹੜਾ ਮਾਮਲਾ ਦੇਣ ਦਾ ਝੋਰਾ ਹੁੰਦਾ ਹੈ ਤੇ ਕਿਸੇ ਪ੍ਰਕਾਰ ਦਾ ਘਾਟਾ ਪੈਣ ਦਾ ਸੰਸਾ ਹੁੰਦਾ ਹੈ, ਉਹ ਸਾਰਾ ਲਾਹ ਦਿੰਦਾ ਹੈ ਸੱਚੇ ਪਾਤਸ਼ਾਹ। ਇਸ ਪ੍ਰਕਾਰ
ਤਿਨ ਕਾ ਕਾੜਾ ਅੰਦੇਸਾ ਸਭ ਲਾਹਿਉਨ।
ਉਹਨਾਂ ਦਾ ਜਿਹੜਾ ਝੋਰਾ ਹੋਣਾ ਸੀ ਕਿ ਦਰਗਾਹ ਦਰਗਾਹ ਵਿੱਚ ਹਿਸਾਬ ਕਿਤਾਬ ਕਿਵੇਂ ਦੇਵਾਂਗੇ, ਸੰਸਾ ਸੀ, ਪ੍ਰਮਾਣ ਪ੍ਰਵੇਗਾ ਤੇ ਬਪਰਜੇ ਆਦਿਕ ਸਾਰਾ ਉਹਨਾਂ ਦਾ ਲਾਹ ਸੱਚੇ ਪਾਤਸ਼ਾਹ ਨੇ,
ਜਿਨੀ ਸਤਿਗੁਰ ਪੁਰਖ ਧਿਆਇਆ।
ਜਿਨ੍ਹਾਂ ਨੇ ਸਤਿਗੁਰੂ ਪੂਰਨ ਦੇ ਤਾਈਂ ਧਿਆਉਣਾ ਕੀਤਾ ਹੈ।
ਜਨ ਨਾਨਕ ਨਾਮ ਆਰਾਧਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਨਮ ਤਾਂ ਨਾਮ ਨੂੰ ਅਰਾਧਨਾ ਕੀਤਾ, ਭਾਵਨਾ ਨਾਲ ਚੇਤੇ ਕੀਤਾ ਹੈ।
ਆਪ ਤਰਿਆ ਸਭ ਜਗਤ ਤਰਾਇਆ।
ਉਹ ਗੁਰਮੁਖ ਆਪ ਵੀ ਤਰ ਗਏ ਹੈ, ਸਾਰੇ ਜਗਤ ਨੂੰ ਵੀ ਉਹਨਾਂ ਨੇ ਤਰਾਤਾ ਹੈ ਸੰਸਾਰ ਤੋਂ।
ਮਹੱਲਾ ਚੌਥਾ। ਸਾਰਾ ਦਿਨ ਲਾਲਚ ਅਟਿਆ,
ਮਨਮੁਖ ਦਾ ਐਸਾ ਸੁਭਾਅ ਹੈ, ਸਾਰਾ ਦਿਨ ਪਦਾਰਥਾਂ ਦੇ ਖਾਣ ਦੇ, ਭੋਗਣ ਦੇ, ਜੋੜਨ ਦੇ ਲਾਲਚ ਅਟਿਆ ਭਰਿਆ ਰਹਿੰਦਾ, ਪੂਰਿਆ ਰਹਿੰਦਾ ਹੈ।
ਮਨਮੁਖ ਹੋਰੇ ਗੱਲਾ।
ਮਨਮੁਖ ਦੀਆਂ ਗੱਲਾਂ ਹੀ ਸਾਧ ਸੰਗਤ ਜੀ ਹੋਰ ਹੀ ਹੈ, ਪਰਮੇਸ਼ਰ ਤੋਂ ਬੇਮੁਖ ਕਰਨ ਵਾਲੀਆਂ ਹਨ। ਮਨਮੁਖਾਂ ਦੀਆਂ ਗੱਲਾਂ ਨੂੰ ਹੋੜ ਦਿਓ, ਦਿਲ ਵਿੱਚੋਂ ਰੋਕ ਦਿਓ। ਇਹ ਤਾਂ ਗਲਾ ਜਿਵੇਂ ਟੋਲਾ ਹੁੰਦਾ ਨਾ, ਇੱਕ ਊਠ ਨੂੰ ਬਿਮਾਰੀ ਹੋ ਜੇ ਦੂਜਿਆਂ ਨੂੰ ਵੀ ਲਾਗ ਲੱਗ ਜਾਂਦੀ ਹੈ। ਜੇ ਭੇਡ ਇੱਕ ਬਿਮਾਰ ਹੋ ਜੇ ਦੂਜੀਆਂ ਭੇਡਾਂ ਵੀ ਬਿਮਾਰ ਹੋ ਜਾਂਦੀਆਂ। ਇਹ ਮਨਮੁਖ ਹੋਰ ਤਰ੍ਹਾਂ ਦਾ ਗਲਾ ਹੈ, ਟੋਲਾ ਹੈ। ਇਹ ਹੋਰ ਅਗਿਆਨ ਵਾਲੀਆਂ ਗੱਲਾਂ ਇਹਨਾਂ ਦੀਆਂ ਹਨ, ਗਲੇ ਹੋਏ ਹਨ ਅਗਿਆਨ ਕਰਕੇ।
ਰਾਤੀ
ਪਰਮੇਸ਼ਰ ਦੇ ਬਚਨ ਦਾ ਵੱਲੋਂ ਹੋਰਨ ਵਾਲੇ ਹਨ, ਮਨੁੱਖ ਰੋਕਣ ਵਾਲੇ ਹਨ।
ਰਾਤੀ ਊਘੈ ਦੱਬਿਆ,
ਰਾਤ ਨੂੰ ਮਨਮੁਖ ਨੂੰ ਥੱਕੇ ਨੂੰ ਦਿੰਦੇ ਨੂੰ ਨੀਂਦ ਆਉਂਦੀ ਹੈ, ਨੀਂਦ ਦਾ ਦੱਬਿਆ ਰਹਿੰਦਾ ਹੈ।
ਨਵੇਂ ਸੋਤ ਸਭ ਢਿੱਲਾ।
ਨਵੇਂ ਜਿਹੜੇ ਸਰੋਤਰ, ਅੱਖਾਂ, ਕੰਨ, ਨਾਸਾਂ ਆਦਿ ਇੰਦਰੀਆਂ, ਸਰੋਤਰੇ ਸਾਰੇ ਢਿੱਲੇ ਪੈ ਜਾਂਦੇ, ਕਮਜ਼ੋਰ ਹੋ ਜਾਂਦਾ ਹੈ।
ਮਨ ਮੁਖਾਂ ਦੈ ਸਿਰ ਜੋਰਾ ਅਮਰ ਹੈ,
ਇਹ ਜਿਹੜੇ ਮਨਮੁਖ ਉਹਨਾਂ ਸਿਰ ਦੇ ਤੇ ਜੋਰਾਂ ਇਸਤਰੀਆਂ ਦਾ ਹੁਕਮ ਚੱਲਦਾ ਹੈ। ਮੈਂ ਕਿਹੜੇ ਖੇਤ ਜਾ ਕੇ ਜੀਵ ਜ਼ਮੀਨ ਬਾਹਾਂ, ਕਿਸ ਥਾਂ ਜਾਵਾਂ, ਕਿਹੜਾ ਕੰਮ ਕਰਾਂ, ਐ ਪੁੱਛ ਕੇ ਆਪਣੇ ਸਰਦਾਰ ਤੋਂ ਤੁਰਦੇ ਐ। ਇਉਂ ਜੋਰਾਂ ਦਾ ਸਿਰ ਦੇ ਤੇ ਹੁਕਮ
ਨਿਤ ਦੇਵ ਹੈ ਭੱਲਾ।
ਨਿਤਾ ਵਰਤੀ ਭਲੇ ਭਲੇ ਪਦਾਰਥ ਲਿਆ ਕੇ ਦਿੰਦੇ ਐ। ਨਿਤਾ ਪਦਾਰਥੀ ਪਦੀ ਪਦਾਰਥ ਦੇ ਕੇ ਫੇਰ ਕਹਿੰਦੇ ਭਲਾ ਜੀ ਸੱਤ ਵਚਨ, ਸੱਤ ਵਚਨੀਏ ਬਣੇ ਰਹਿੰਦੇ ਹਨ। ਤੇ ਨਿਤ ਦੇਵੇ ਭਲਾ ਭੱਲੇ ਦਹੀਂ ਭੱਲੇ ਵੀ ਲਿਆ ਲਿਆ ਕੇ ਖਵਾਉਂਦੇ ਰਹਿੰਦੇ ਐ। ਸ਼ਹਿਰੀਆਂ ਦਾ ਅਰਥ ਹੈ ਨਾ, ਉੱਥੇ ਦਹੀਂ ਭੱਲੇ ਆਮ ਵਿਕਦੇ ਹੁੰਦੇ ਐ। ਸੋ ਨਿਤਾ ਪ੍ਰਤੀ ਇਸ ਪ੍ਰਕਾਰ ਭਲੇ ਭਲੇ ਪਦਾਰਥਾਂ 'ਚ ਹੀ ਉਂਝ ਆ ਗਿਆ, ਲਿਆ ਕੇ ਦਿੰਦੇ ਹਨ। ਦਹੀਂ ਭੱਲੇ ਆਦਿਕ ਦਿੰਦੇ ਐ। ਉਹ ਭੱਲਾ ਤਰਕ ਰੂਪੀ ਭੱਲਾ ਨੇਜਾ ਮਾਰਦੀਆਂ ਮੇਰਾ, ਐਸੀ ਤਰਕ ਮਾਰਦੀਆਂ ਸੜ ਜਾਂਦਾ ਚਿੱਤ, ਉਹ ਤਰਕ ਦਾ ਮਾਰਿਆ ਛੱਡ ਸਕਦਾ ਨਹੀਂ। ਇਸ ਪ੍ਰਕਾਰ ਨਿਤਾ ਪ੍ਰਤੀ ਨੇਜੇ ਰੂਪੀ ਨੋਕਾਂ ਇਹ ਭੱਲੇ ਵੱਜਦੇ ਹਨ ਉਹਨਾਂ ਦੇ ਤਰਕਾਂ।
ਜੋਰਾ ਦਾ ਆਖਿਆ ਪੁਰਖ ਕਮਾਵਦੇ,
ਜੋਰਾਂ ਇਸਤਰੀਆਂ ਦੇ ਜਿਹੜੀਆਂ ਕੁਸੰਗਣ ਇਸਤਰੀਆਂ ਹਨ, ਉਹਨਾਂ ਆਖੇ ਸਤਸੰਗਤ ਨਹੀਂ ਕਰਨ ਦਿੰਦੀਆਂ। ਉਹਨਾਂ ਦਾ ਆਖਿਆ ਜਿਹੜੇ ਪੁਰਸ਼ ਕਮਾਉਂਦੇ ਹਨ
ਸੇ ਅਪਵਿੱਤ ਸੇ ਅਪਵਿੱਤ ਅਮੇਦ ਖਲਾ।
ਉਹ ਸਾਧ ਸੰਗਤ ਜੀ ਅਪਵਿੱਤਰ ਸਰੀਰ ਕਰਕੇ ਅਪਵਿੱਤਰ ਹਨ, ਅਮੇਦ ਬੁੱਧੀ ਕਰਕੇ ਅਪਵਿੱਤਰ ਹਨ ਤੇ ਬਾਣੀ ਕਰਕੇ ਖਲ ਮੂਰਖ ਹਨਗੇ। ਉਹ ਐਸੇ ਹਨ, ਖਲ ਵੀ ਅਪਵਿੱਤਰ ਹੀ ਸਮਝਣਾ ਬੇਸਮਝ ਹਨਗੇ। ਸੇ ਅਪਵਿੱਤਰ ਅਮੇਦ ਖੱਲਾ ਮੇਧਾ ਬੁੱਧੀ ਤੋਂ ਰਹਿਤ ਹਨਗੇ, ਉਹ ਖਲ ਮੂਰਖ ਅਪਵਿੱਤਰ ਤੋਂ ਅਪਵਿੱਤਰ ਹਨ।
ਕਾਮ ਵਿਆਪੇ ਕੁਸੁੱਧ ਨਰ,
ਜਿਹੜੇ ਕੁਸੁੱਧ ਪਵਿੱਤਰ ਪੁਰਖ ਹੈ, ਕਾਮ ਦੇ ਵਿੱਚ ਲੱਗੇ ਹੋਏ ਰਾਤ ਨੇ,
ਸੇ ਜੋਰਾ ਪੁੱਛ ਚੱਲਾ।
ਉਹ ਹਰ ਵਕਤ ਜੋਰਾਂ ਨੂੰ ਪੁੱਛ ਕੇ ਚੱਲਦੇ ਹਨ। ਇੱਕ ਵਾਰੀ ਦੀ ਗੱਲ ਹੈ, ਰਾਜਾ ਭੋਜ ਤੇ ਕਾਲੀਦਾਸ ਪੰਡਤ ਉਸਦਾ ਪੰਡਤ ਸੀ। ਇਹ ਦੋਵੇਂ ਬੜੇ ਵਿਦਵਾਨ ਸੀ। ਰਾਜਾ ਭੋਜ ਵੀ ਕਦਰਦਾਨ ਸੀ, ਕਾਲੀਦਾਸ ਵੀ ਬੜਾ ਪੰਡਤ ਸੀ। ਇਸ ਪੰਡਤ ਦੇ ਤਾਈਂ ਸਾਧ ਸੰਗਤ ਜੀ ਆਪੋ ਵਿੱਚ ਹੀ ਰਾਜੇ ਦੀ ਰਾਣੀ ਭਾਨਮਤੀ ਸੀ ਅਤੇ ਇਸ ਦੀ ਵਿਦਿਆ ਦੇਵੀ ਸੀ ਕਾਲੀਦਾਸ ਦੀ ਇਸਤਰੀ। ਇਹ ਆਪੋ ਵਿੱਚ ਹੀ ਮਿਲੀਆਂ, ਗੱਲਾਂ ਬਾਤਾਂ ਕਰਨ ਲੱਗੀਆਂ। ਰਾਣੀ ਕਹਿੰਦੀ, ਮੇਰਾ ਤਾਂ ਰਾਜਾ ਮੈਂ ਜਿਵੇਂ ਚਾਹਾਂ ਉਸ ਪ੍ਰਕਾਰ ਕਰ ਸਕਦੀ, ਭਾਵੇਂ ਗਧਾ ਬਣਾ ਕੇ ਮੈਂ ਉੱਤੇ ਸਵਾਰੀ ਕਰ ਲਵਾਂ। ਉਹ ਕਹਿੰਦੀ, ਮੈਂ ਕਾਲੀਦਾਸ ਨੂੰ ਜਿਵੇਂ ਚਾਹਾਂ ਆਪਣੇ ਵਸ ਕਰਕੇ ਮੂੰਹ ਸਿਰ ਭਾਵੇਂ ਮਨਾ ਕੇ ਕੋਨ ਮੋਨ ਕਰਦੇ ਹਾਂ, ਮੇਰੇ ਆਖੇ ਲੱਗ ਜਾਂਦਾ। ਇਸ ਤਰ੍ਹਾਂ ਦੀ ਗੱਲਬਾਤ ਹੋਈ। ਕਹਿੰਦੀ, ਚੰਗਾ ਪਰਤਿਆ ਕੇ ਵੇਖਿਓ। ਰਾਣੀ ਨੂੰ ਜਾ ਕੇ ਰਾਜੇ ਨੂੰ, ਜਦੋਂ ਰਾਜਾ ਮਹਿਲਾਂ ਚ ਆਇਆ, ਰਾਜਾ ਭੋਜ, ਕਹਿਣ ਲੱਗੀ, ਹੇ ਰਾਜਾ, ਜਿਉਂ ਤੇਰੇ ਘਰ ਚ ਆਈ ਹਾਂ, ਪਰਦਿਆਂ ਚ ਹੀ ਰਹਿੰਦੀ ਹਾਂ, ਮੈਂ ਖੋਤਾ ਨਹੀਂ ਕਦੇ ਵੇਖਿਆ, ਗਧਾ ਕਦੇ ਵੇਖਿਆ ਹੀ ਨਹੀਂ ਮੈਂ ਤਾਂ। ਇਹ ਕਹਿੰਦਾ, ਗਧੇ ਦਾ ਕੀ ਵੇਖਣਾ, ਆਪ ਗਧੇ ਵਾਂਗੂ ਬਣ ਕੇ ਗੋੜਨੀ ਹੋ ਕੇ ਕਹਿੰਦਾ ਐ ਟੇਢਾ ਇਹ ਚੱਲਦਾ ਹੁੰਦਾ, ਉੱਤੇ ਚੜ੍ਹ ਕੇ ਬਹਿ ਗਈ ਤੇ ਹੀਂਗਣ ਲੱਗ ਗਿਆ ਗਧੇ ਵਾਂਗੂ। ਇਸ ਪ੍ਰਕਾਰ ਰਾਣੀ ਨੇ ਕੀਤਾ। ਤੇ ਇੱਧਰ ਜਿਹੜੀ ਕਾਲੀਦਾਸ ਦੀ ਵਿਦਿਆ ਦੇਵੀ ਸੀ, ਉਹ ਕਹਿਣ ਲੱਗੀ, ਹੇ ਪਤੀ, ਤੇਰਾ ਜਿਹੜੇ ਵਾਲ ਸਿਰ ਦੇ ਮੂੰਹ ਦੇ ਮੈਨੂੰ ਚੰਗੇ ਨਹੀਂ ਲੱਗਦੇ, ਇਹ ਮੇਰੇ ਚੁੱਭਦੇ ਰਹਿੰਦੇ, ਇਹਨਾਂ ਨੂੰ ਵਾਲਾਂ ਨੂੰ ਮੁੰਨਦੇ। ਕਹਿਣ ਲੱਗਾ, ਮੈਂ ਕਿੱਥੋਂ ਮੁੰਨ ਕਰਾਂ? ਕਹਿੰਦੀ, ਮੈਂ ਹੀ ਮੁੰਨ ਦਿੰਦੀ ਐ। ਉਹਦਾ ਮੂੰਹ ਤੇ ਸਿਰ ਮੁੰਨ ਕੇ ਐ ਬੇਸ਼ਕਲ ਕਰਤਾ ਕਾਲੀਦਾਸ ਦੇ ਤਾਈਂ। ਤੇ ਫਿਰ ਰਾਜੇ ਭੋਜ ਦੀ ਜਿਹੜੀ ਇਸਤਰੀ ਰਾਣੀ ਸੀ, ਕਹਿੰਦੀ ਅੱਜ ਕਾਲੀਦਾਸ ਦਾ ਮੂੰਹ ਸਿਰ ਮੁੰਨਣਾ ਵਿਦਿਆ ਦੇਵੀ ਨੇ। ਤੇ ਵਿਦਿਆ ਦੇਵੀ ਨੂੰ ਦੱਸਤਾ ਸੀ ਅੱਜ ਰਾਣੀ ਨੇ ਖੋਤਾ ਬਣਾਉਣਾ ਰਾਜੇ ਨੂੰ। ਗੱਲ ਨਹੀਂ ਨਾ ਹਜਮ ਹੁੰਦੀ ਹੁੰਦੀ ਉਹਨਾਂ ਨੂੰ, ਉਹ ਗੱਲ ਦੱਸ ਦਿੱਤੀ। ਤੇ ਫਿਰ ਜਿਸ ਵੇਲੇ ਮੁੰਡਨ ਕਰਾ ਕੇ ਸਵੇਰੇ ਕਾਲੀਦਾਸ ਆਇਆ ਸਭਾ 'ਚ, ਤਾਂ ਉਸ ਵੇਲੇ ਰਾਜਾ ਭੋਜ ਸੰਸਕ੍ਰਿਤ ਦਾ ਸ਼ਲੋਕ ਬਣਾ ਕੇ ਬੋਲਦਾ ਹੈ। ਕਹਿੰਦੇ ਹਨ, ਕਾਲੀਦਾਸ ਕਾਵ ਸ੍ਰੇਸ਼ਟ ਕਸਮਈ ਪਰਵਣੀ ਮੁੰਡਨ। ਕਹਿੰਦੇ ਹੇ ਕਾਲੀਦਾਸ, ਤੂੰ ਸ੍ਰੇਸ਼ਟ ਹੈ, ਪੰਡਤ ਹੈ, ਕਵੀ ਹੈ, ਇਹ ਕਿਹੜੇ ਪੁਰਬ ਦੇ ਤੇ ਤੈਂ ਮੁੰਡਨ ਕੀਤਾ ਹੈ? ਇਹ ਸਿਰ ਤੈਂ ਕਿਸ ਪੁਰਬ ਤੇ ਮੁੰਡਾਇਆ ਹੈ? ਉਹ ਕਹਿਣ ਲੱਗਾ, ਗਰਦਵ ਗਾਇੰਤੀ ਗੱਛਤੀ ਜਹਾਂ ਪਰਵਣੀ ਤੇ ਤਹਾਂ ਮੁੰਡਨ। ਕਹਿੰਦੇ ਜਿੱਥੇ ਗਧੇ ਬੋਲਦੇ ਸੀ ਜਿਸ ਪੁਰਬ ਦੇ ਉੱਤੇ, ਤੇ ਉੱਥੇ ਮੈਂ ਕਹਿੰਦੇ ਮੁੰਡਨ ਕੀਤਾ। ਰਾਜਾ ਹੈਰਾਨ ਹੋ ਗਿਆ, ਇਹੀ ਜਿਹੀ ਹਾਲਤ ਹੈ। ਜਿਹੜੇ ਲੋਕ ਬਕਾਰੀ ਹੈ ਉਹ ਹਰ ਵਕਤ ਇਹਨਾਂ ਵਿਸ਼ਿਆਂ 'ਚ ਹੀ ਫਸੇ ਰਹਿੰਦੇ ਨੇ। ਇਉਂ ਰਾਜਿਆਂ ਤੇ ਪੰਡਤਾਂ ਦੀ ਇਹ ਹਾਲਤ ਹੋ ਰਹੀ ਹੈ।
ਕਾਮ ਵਿਆਪੇ ਕਸੁੱਧ ਨਰ,
ਜਿਹੜੇ ਕਾਮ ਦੇ ਵਿੱਚ ਵਿਆਪੇ ਹੋਏ ਆ ਕੁਸੁੱਧ ਅਪਵਿੱਤਰ ਪੁਰਖ,
ਸੇ ਜੋਰਾ ਪੁੱਛ ਚੱਲਾ।
ਉਹ ਇਹਨਾਂ ਜੋਰਾਂ ਨੂੰ ਪੁੱਛ ਕੇ ਚੱਲਦੇ, ਜਿਵੇਂ ਕਾਲੀਦਾਸ ਦਾ ਮੂੰਹ ਸਿਰ ਮੁੰਤਾ ਤੇ ਰਾਜੇ ਨੂੰ ਗਧਾ ਬਣਾ ਲਿਆ ਭੋਜ ਨੂੰ।
ਸਤਿਗੁਰ ਕੈ ਆਖਿਆ ਜੋ ਚੱਲੈ,
ਹੇ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਆਖੇ ਜਿਹੜੇ ਚੱਲਦੇ ਹਨ,
ਸੋ ਸਤਿਪੁਰਖ ਭਲ ਭਲਾ।
ਉਹ ਸਤਪੁਰਖ ਵਾਹਿਗੁਰੂ ਦੀ ਪ੍ਰਾਪਤੀ ਕਰਦੇ ਆ। ਉਹ ਭਲਿਆਂ ਤੋਂ ਭਲੇ ਉਹਨਾਂ ਦੇ ਅੰਦਰ ਗੁਣ ਆਉਂਦੇ ਆ। ਸਤ ਸ੍ਰੇਸ਼ਟ ਪੁਰਖ ਹਨਗੇ, ਉਹ ਭਲੇ ਗੁਣਾਂ ਵਾਲੇ ਹਨ, ਭਲਾ ਹੋਰਨਾਂ ਨੂੰ ਉਪਦੇਸ਼ ਦੇਣ ਵਾਲੇ ਹਨ।
ਜੋਰਾ ਪੁਰਸ ਸਭ ਆਪ ਉਪਾਇਨ,
ਇੱਥੇ ਪੁਰਸ਼ ਪਾਠਕ ਪੁਰਖ ਹੈ ਜੀ, ਖੱਖਾ ਹੈ ਨਾ ਹੈਗਾ।
ਜੋ ਜੋਰਾ ਪੁਰਖ ਸਭ ਆਪ ਉਪਾਇਨ।
ਜੋਰਾਂ ਇਸਤਰੀਆਂ ਤੇ ਪੁਰਖ ਨੂੰ ਬਣਾਏ ਤਾਂ ਕਰਤਾਰ ਨਹੀਂ ਹੈ, ਸਭ ਆਪ ਹੀ।
ਹਰ ਆਪੇ ਹਰ ਖੇਲ ਸਭ ਖਿਲਾ,
ਹਰੀ ਨੇ ਸਾਰਾ ਖੇਲ ਆਪ ਹੀ ਖੇਲਣਾ ਕੀਤਾ ਬਣਾ ਕੇ ਇਸਤਰੀ ਪੁਰਸ਼।
ਸਭ ਤੇਰੀ ਬਣਤ ਬਣਾਵਣੀ।
ਹੇ ਮਹਾਰਾਜ, ਸਾਰੇ ਸੰਸਾਰ ਦੀ ਬਣਾਵਟ ਤੈਂ ਹੀ ਬਣਾਉਣਾ ਕੀਤੀ, ਤੇਰੀ ਬਣਾਈ ਹੋਈ ਹੈ।
ਨਾਨਕ ਭਲ ਭਲਾ।
ਹੇ ਪਰਮੇਸ਼ਰ, ਤੂੰ ਭਲਿਆਂ ਤੇ ਭਲਾ ਹੈ। ਜਿਨ੍ਹਾਂ ਨੇ ਆਪਦਾ ਭਾਣਾ ਮੰਨਿਆ ਉਹ ਭਲੇ ਤੋਂ ਭਲੇ ਹਨ।
ਪੌੜੀ ਬੇਪਰਵਾਹ ਅਥਾਹੁ ਹੈ,
ਹੇ ਪਰਮੇਸ਼ਰ, ਤੂੰ ਬੇਪਰਵਾਹ ਹੈ, ਤੈਨੂੰ ਕਿਸੇ ਦੀ ਪਰਵਾਹ ਨਹੀਂ, ਬੇਖਾਸ਼ ਹੈ, ਅਥਾਹ ਥਾਹ ਪਾਉਣ ਤੋਂ ਰਹਿਤ ਹੈ, ਹੱਥ ਆਉਣ ਤੋਂ ਰਹਿਤ ਹੈ, ਤੋਲਣ ਤੋਂ ਰਹਿਤ ਹੈ।
ਅਤੁੱਲ ਕਿਉ ਤੁਲੀਐ।
ਪਰਮੇਸ਼ਰ, ਤੇਰੀ ਵਿਚਾਰ ਕਿਵੇਂ ਤੋਲੀ ਜਾਵੇ, ਵਿਚਾਰੀ ਜਾਵੇ, ਜਾਣਿਆ ਨਹੀਂ ਜਾ ਸਕਦਾ ਤੂੰ।
ਸੇ ਵਡ ਭਾਗੀ ਜੇ ਤੁਧ ਧਿਆਏ ਦੇ,
ਹੇ ਮਹਾਰਾਜ, ਉਹ ਬਹੁਤ ਉੱਤਮ ਭਾਗਾਂ ਵਾਲੇ ਹਨ ਜਿਹੜੇ ਆਪ ਨੂੰ ਸੱਚੇ ਪਾਤਸ਼ਾਹ ਧਿਆਉਂਦੇ ਹਨ,
ਜਿਨ ਸਤਿਗੁਰ ਮਿਲੀਐ।
ਜਿਨ੍ਹਾਂ ਦੇ ਨਾਲ ਹੈ ਜੀ ਤਿੰਨ ਸਤਿਗੁਰ ਮਿਲੀਏ,
ਜਿਨ ਜਿਨ ਸਤਿਗੁਰ ਮਿਲੀਐ।
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਿਲੇ ਹਨ।
ਸਤਿਗੁਰ ਕੀ ਬਾਣੀ ਸਤ ਸਰੂਪ ਹੈ,
ਹੇ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਦੀ ਜਿਹੜੀ ਬਾਣੀ ਹੈ, ਇਹ ਸਤ ਵਾਹਿਗੁਰੂ ਦਾ ਸਰੂਪ ਹੈ।
Gurbani ਬਣੀਐ।
ਗੁਰੂ ਸਾਹਿਬ ਜੀ ਬਾਣੀ ਰੂਪ ਬਣੇ ਹੋਏ ਹਨ ਆਪ। ਗੁਰੂ ਨਾਨਕ ਬਾਣੀ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਾ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜਿਹੜੇ Gurbani ਨੂੰ ਸਾਧ ਸੰਗਤ ਜੀ ਗੁਰਸਿੱਖ ਚਿੱਤ 'ਚ ਵਸਾਉਂਦੇ ਆ, ਮੰਨਦੇ ਆ, ਉਹ ਪਰਮੇਸ਼ਰ ਦਾ ਰੂਪ ਬਣੀਏ ਬਣ ਜਾਂਦੇ ਹਨ। Gurbani ਬਣੀਐ, ਗੁਰਾਂ ਦੀ ਬਾਣੀ ਕਰਕੇ ਸ੍ਰੇਸ਼ਟ ਤੱਤ ਤੇ ਗਿਆਨਵਾਨ ਬਣ ਜੀਦਾ। ਜਿਨ੍ਹਾਂ ਨੂੰ ਗੁਰੂ ਦੀ ਬਾਣੀ ਮੰਨੀ ਹੈ, ਉਹ ਗੁਰੂ ਦਾ ਰੂਪ ਬਣ ਗਏ। ਜਿਵੇਂ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਨਾਨਕ ਸਾਹਿਬ ਦਾ ਰੂਪ ਬਣ ਗਏ ਦੂਜੇ ਪਾਤਸ਼ਾਹ।
ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ,
ਜਿਵੇਂ ਪਿਰਥੀਆ ਕਹਿੰਦਾ ਮੈਂ ਵੀ ਕਵਿਤਾ ਕਰਨ ਜਾਣਦਾ, ਭਾਈ ਗੁਰਦਾਸ ਸਾਹਿਬ ਕਿਹਾ ਸੁਣਾ ਕਵਿਤਾ, ਅਗਲੀ ਤੁਕ ਨਾ ਆਵੇ। ਕਹਿੰਦੇ ਮੈਂ ਜੋੜ ਦਿਆਂ, ਫਿਰ ਤੈਨੂੰ ਘੱਗਰੇ ਦੀ ਘੁਮੇਰ ਸੁਣਾ ਦਿਆਂ। ਬਹੁਤ ਸ਼ਰਮਿੰਦਾ ਹੋਇਆ ਪਿਰਥੀਆ ਉਸ ਵੇਲੇ। ਸੋ ਮਹਾਰਾਜ ਭਾਈ ਸਤਿਗੁਰੂ ਜੀ ਕਹਿੰਦੇ ਹਨ,
ਸਤਿਗੁਰ ਕੀ ਰੀਸੈ ਹੋਰ ਕੱਚ ਪਿਚ ਬੋਲਦੇ।
ਸਤਿਗੁਰਾਂ ਦੀ ਰੀਸ ਦੇ ਨਾਲ ਹਿੱਤ ਕਰਕੇ ਕਿ ਅਸੀਂ ਵੀ ਘੱਟ ਨਹੀਂ, ਅਸੀਂ ਵੀ ਰਚਨਾ ਰਚ ਸਕਦੇ ਹਾਂ। ਕੱਚ ਜਾ ਵਾਲੀਆਂ ਪਿਚਕ ਜਾਣ ਵਾਲੀਆਂ ਗੱਲਾਂ ਬੋਲਦੇ ਹੈ। ਜਿਵੇਂ ਉਹ ਹੁਣ ਉਹ ਜੇਠੂ ਵਾਲ ਵਾਲਾ ਕਹਿੰਦਾ ਮੈਂ ਬਾਣੀ ਮੇਰੀ ਕਾਇਮ ਰਹੇਗੀ, ਕਵਿਤਾ ਵਿਸ਼ਨੂੰ ਭਗਵਾਨ ਦੀ ਉਸਤਤ ਦੀ ਬਣਾਉਂਦਾ ਹੈ। ਕਦੇ ਕੋਈ ਸੋ ਹੂੰ ਵਿਸ਼ਨ ਜੈ ਹੂੰ ਇਹ ਕਵਿਤਾ ਲਿਖਦਾ ਤੇ ਆਪਦੀ ਕਵਿਤਾ ਉਹ ਬਣਾਉਂਦਾ ਹੈ। ਉਹ ਗੁਰੂ ਸਾਹਿਬ ਦੇ ਮੁਕਾਬਲੇ ਤੇ ਆਪਦੇ ਜਾਣੇ ਕਰਦਾ। ਮਹਾਰਾਜ ਕਹਿੰਦੇ ਹਨ ਇਸੇ ਤਰ੍ਹਾਂ ਹਠੀ ਸਿੰਘ ਸੀ, ਉਹਨਾਂ ਆਪਦਾ ਨਾਮ ਪਾਤਾ ਸੀ। ਉਸ ਦੀ ਬੀੜ ਬੁਰਹਾਨਪੁਰ ਦੇ ਵਿੱਚ ਪਈ ਹੈ, ਉਸ ਦੇ ਵਿੱਚ ਸੀ ਤਾਂ ਗੁਰੂ ਸਾਹਿਬ ਦਾ ਉਹਦੇ ਤਾਂ ਸਰੂਪ ਪੂਰਾ ਹੀ ਲਿਖਿਆ ਹੋਇਆ ਹੈ, ਪਰ ਉਸ ਨੇ ਇੱਕ ਆਪਣੀ ਬੀੜ ਬਣਾਈ ਸੀ ਜਿਸ ਦੇ ਵਿੱਚ ਆਪ ਦਾ ਨਾਮ ਹਠੀ ਸਿੰਘ ਲਿਖਿਆ ਸੀ। ਕਿਉਂ ਗੁਰੂ ਸਾਹਿਬ ਦੀ ਰੀਸ ਦੇ ਨਾਲ ਕੱਚ ਪਿਚਕ ਜਾਣ ਵਾਲੀਆਂ ਗੱਲਾਂ, ਕੱਚ ਵਰਗੀਆਂ ਝੂਠੀਆਂ ਤੇ ਪਿਚ ਨਿੰਮ ਵਰਗੀਆਂ ਕੌੜੀਆਂ ਦੁਖਦਾਇਕ ਬੋਲਦੇ ਹਨ। ਜੋ
ਸੇ ਕੂੜਿਆਰ ਕੂੜੇ ਝੜ ਪੜੀਐ,
ਉਹ ਝੂਠ ਬੋਲਣ ਵਾਲੇ ਹਨ, ਅੰਤ ਨੂੰ ਕੂੜੇ ਪਦਾਰਥਾਂ 'ਚ ਪੈ ਕੇ ਝੜ ਪੈਂਦੇ, ਡਿੱਗ ਪੈਂਦੇ, ਕੂੜੇ ਨਰਕ ਵਿੱਚ ਡਿੱਗ ਪੈਂਦੇ ਐ।
ਉਹਨਾਂ ਅੰਦਰ ਹੋਰ ਮੁਖ ਹੋਰ ਹੈ।
ਉਹਨਾਂ ਦੇ ਅੰਦਰ ਤਾਂ ਹੋਰ ਦੁਨੀਆ ਦਾ ਲਾਲਚ ਹੈ, ਮੁਖੋਂ ਹੋਰ ਮਿੱਠੀਆਂ ਗੱਲਾਂ ਕਰਦੇ ਹਨ।
ਬਿਖ ਮਾਇਆ ਨੂੰ ਝਖ ਮਰਦੇ ਕੜੀਐ।
ਉਹ ਬੇਰੂਪ ਮਾਇਆ ਨੂੰ ਝਖਾਂ ਮਾਰ ਮਾਰ ਕੇ ਕੜੀਆ ਝੁੜ ਝੁੜ ਕੇ ਮਰ ਰਹੇ ਹਨ।
ਸ਼ਲੋਕ ਮਹੱਲਾ ਚੌਥਾ। ਸਤਿਗੁਰ ਕੀ ਸੇਵਾ ਨਿਰਮਲੀ,
ਫੇਰ ਗੁਰਸਿੱਖੋ, ਸਤਿਗੁਰੂ ਸਾਹਿਬ ਦੀ ਜਿਹੜੀ ਸੇਵਾ ਕਰਨੀ ਹੈ ਇਹ ਮਨ ਨੂੰ ਨਿਰਮਲ ਕਰਨ ਵਾਲੀ ਹੈ।
ਨਿਰਮਲ ਜਨ ਹੋਏ ਸੋ ਸੇਵਾ ਘਾਲੇ।
ਜਿਹੜਾ ਉੱਜਲ ਪੁਰਸ਼ ਨਿਰਮਲ ਹੁੰਦਾ ਹੈ ਉਹ ਭਈ ਸੇਵਾ ਨੂੰ ਘਾਲਦਾ ਕਮਾਉਂਦਾ ਹੈ ਮਹਾਰਾਜ ਜੀ ਨੂੰ।
ਜਿਨ ਅੰਦਰ ਕਪਟ ਵਿਕਾਰ ਝੂਠ,
ਜਿਨ੍ਹਾਂ ਦੇ ਅੰਦਰ ਕਪਟ ਛਾਲਾ ਹੈ ਬਹੁਤਾ, ਵਕਾਰ ਕਾਮ ਆਦਿ ਹਨ, ਝੂਠ ਬੋਲਦੇ ਹਨ ਰਾਤ ਦਿਨ,
ਹੋਏ ਆਪੇ ਸੱਚੈ ਵਖ ਕੱਢੇ ਜਜਮਾਲੇ।
ਉਹ ਸੱਚੇ ਪਾਤਸ਼ਾਹ ਨੇ ਆਪ ਹੀ ਵੱਖਰੇ ਕੱਢ ਦਿੱਤੇ ਹੈ। ਜਜਮਾਲੇ ਜੱਜ ਨਾਮ ਹੈ ਪੂਜਾ ਦਾ, ਪੂਜਾ ਦਾ ਮਾਲ ਖਾਣ ਵਾਲੇ ਪੁਜਾਰੀ ਬਣੇ ਹੋਏ ਜਿਹੜੇ ਜਜਮਾਲੇ ਮਸੰਦ ਜਿਵੇਂ ਪੂਜਾ ਖਾਂਦੇ ਸੀ, ਇਸ ਪ੍ਰਕਾਰ ਪੂਜਾ ਦਾ ਧਾਨ ਖਾਣ ਵਾਲੇ ਉਹ ਸੱਚੇ ਨੂੰ ਵੱਖਰੇ ਕੱਢ ਦਿੱਤੇ। ਜਜਮਾਲੇ ਨਾਲ ਰਜਾਣੇ ਹੋਏ ਦਵਾਏ ਹੋਏ ਪਾਪਾਂ ਕਰਕੇ ਉਹ ਸੱਚੇ ਨੂੰ ਵੱਖਰੇ ਕੱਢ ਦਿੱਤੇ ਐਸੇ ਮਧੋਲੇ ਹੋਏ ਪਾਪਾਂ ਦੇ।
ਸਚਿਆਰ ਸਿੱਖ ਬਹਿ ਸਤਿਗੁਰ ਪਾਸ ਘਾਲਨ,
ਜਿਹੜੇ ਸਚਾਈ ਵਾਲੇ ਸਿੱਖ ਹੈ ਉਹ ਬੈਠ ਕੇ ਸਤਿਗੁਰਾਂ ਦੇ ਪਾਸ ਘਾਲ ਕਮਾਈ ਕਰਦੇ ਹਨ।
ਕੂੜਿਆਰ ਨਾ ਲੱਭਣੀ ਕਿਤੈ ਥਾਏ ਭਾਲੇ।
ਜਿਹੜੇ ਝੂਠ ਬੋਲਣ ਵਾਲੇ ਉਹ ਜਦੋਂ ਭਾਲਿਆ ਪਰਖਣ ਵਾਸਤੇ ਗੁਰਾਂ ਨੇ ਕਿਸੇ ਥਾਂ ਭਾਈ ਗਿਆਨ ਸਿੰਘ ਕਿਹਾ ਜੋ ਛਕਈਏ ਕੁੜਕੇ ਕੁਣਕੇ ਗਏ ਭਾਜ ਗਏ ਇੱਕ ਠੁਣਕੇ ਕੇ ਪੰਜਾਂ ਪੈਰ ਦੇ ਅਸੀਸ ਮੰਗੇ ਸੀ, ਉਹ ਲੱਭਦੇ ਨਹੀਂ ਕਿਸੇ ਥਾਂ ਭਾਲਿਆ ਭੱਜ ਜਾਂਦੇ ਹਨ ਚੋਰੀ।
ਜਿਨ੍ਹਾਂ ਸਤਿਗੁਰ ਕਾ ਆਖਿਆ ਸੁਖਾਵੈ ਨਾਹੀ,
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦਾ ਆਖਿਆ ਹੋਇਆ ਸੁਖਾਵਾ ਚੰਗਾ ਨਹੀਂ ਲੱਗਦਾ ਹੈ,
ਤਿੰਨਾ ਮੋਹ ਭਲੇਰੇ ਫਿਰਹਿ ਦਈਏ ਗਾਲੇ।
ਉਹਨਾਂ ਦੇ ਮੂੰਹ ਭਲੇਰੇ ਨਾਲ ਫਟਕਾਰੇ ਹੋਏ ਹੈ।
ਭਲੇਰੇ ਬਲਾ ਭਲਾ ਮਾਨਸ ਜਿਵੇਂ ਕਹੀਦਾ ਲੋਕਾਂ 'ਚ, ਇਵੇਂ ਉਹਨਾਂ ਦੇ ਭਲੇਰੇ ਫਿਟਕਾਰੇ ਹੋਏ ਮੂੰਹ ਹਨ। ਫਿਰੇ ਦਈ ਗਾਲੇ ਪਰਮੇਸ਼ਰ ਦੇ ਗਾਲੇ ਹੋਏ ਕਲੰਕੀ ਕੀਤੇ ਹੋਏ ਜੂਨਾਂ 'ਚ ਤੁਰੇ ਫਿਰਦੇ ਹਨ।
ਜਿਨ ਅੰਦਰ ਪ੍ਰੀਤ ਨਹੀਂ ਹਰ ਕੇਰੀ,
ਜਿਨ੍ਹਾਂ ਦੇ ਅੰਦਰ ਭਾਈ ਹਰੀ ਅਕਾਲ ਪੁਰਖ ਦੀ ਪ੍ਰੀਤੀ ਨਹੀਂ ਹੈ,
ਸੇ ਕਿਚਰਕ ਵੇਰਾਈਨ ਮਨਮੁਖ ਬੇਤਾਲੇ।
ਉਹਨਾਂ ਨੂੰ ਕਿੰਨਾ ਕੁ ਚਿਰ ਬਰਾਉਂਦੇ ਰਹੋਗੇ, ਪਰਚਾਉਂਦੇ ਰਹੋਗੇ, ਚੰਗੇ ਪਦਾਰਥ ਖਾ ਕੇ, ਖੁਆ ਖੁਆ ਕੇ। ਉਹ ਤਾਂ ਮਨੁੱਖ ਬੇਤਾਲੇ ਤਾਲ ਸਰੂਪ ਤੋਂ ਬਿਨਾਂ ਹੋਏ ਹੈ, ਬੇਤਾਲੇ ਭੂਤਨਿਆਂ ਦੀ ਨਿਆਈ ਹਨ, ਬੇਦੁਆਇਤ ਦੇ ਹੀ ਤਾਲ ਵਜਾਉਂਦੇ ਹਨ।
ਸਤਿਗੁਰ ਸਤਿਗੁਰ ਨੂੰ ਮਿਲੈ ਸੋ ਆਪਣਾ ਮਨ ਥਾਏ ਰੱਖੈ,
ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਮਿਲੇ, ਉਹ ਆਪਣੇ ਮਨ ਨੂੰ ਥਾਂ ਟਿਕਾਣੇ ਸੇ ਰੱਖ ਸਕਦਾ ਹੈ ਟਿਕਾ ਕੇ।
ਉਹ ਆਪ ਵਰਤੈ ਆਪਣੀ ਵਥ ਨਾਲੇ।
ਉਹ ਆਪ ਸਤਿਗੁਰੂ ਜੀ ਆਪਣੀ ਨਾਮ ਰੂਪੀ ਵਸਤੂ ਦੇ ਨਾਲ ਸਿੱਖਾਂ ਦੇ ਹਿਰਦੇ 'ਚ ਵਰਤਦੇ ਹੈ। ਉਹ ਆਪ ਪਰਮੇਸ਼ਰ ਆਪਣੀ ਚੇਤਨ ਸਤਿਗੁਰੂ ਵਸਤੂ ਦੇ ਨਾਲ ਉਹਨਾਂ ਦੇ ਹਿਰਦਿਆਂ ਦੇ ਨਾਲ ਵਸਦਾ ਹੈ, ਵਰਤਦਾ ਹੈ।
ਜਨ ਨਾਨਕ ਇਕਨਾ ਗੁਰ ਮੇਲ ਸੁਖ ਦੇਵੈ,
ਸਤਿਗੁਰੂ ਜੀ ਕਹਿੰਦੇ ਕਿ ਉਹਨਾਂ ਨੂੰ ਗੁਰਾਂ ਨਾਲ ਮੇਲ ਕੇ ਵਾਹਿਗੁਰੂ ਸੁਖ ਬਖਸ਼ ਦਿੰਦਾ ਹੈ।
ਇਕ ਆਪੇ ਵਖ
ਉਹ ਤੱਤ ਵਿੱਚ ਤੇ ਆਪਣੇ ਆਤਮ ਆਨੰਦ ਰੂਪੀ ਵਸਤੂ ਦੇ ਨਾਲ ਅਭੇਦ ਹੋ ਕੇ ਵਰਤਦੇ ਹਨ, ਜੀਵਨ ਮੁਕਤ ਦਾ ਆਨੰਦ ਮਾਣਦੇ ਹੈ।
ਇਕ ਆਪੇ ਵਖ ਕੱਢੈ ਠਗ ਵਾਲੇ। ਜਨ ਨਾਨਕ ਇਕਨਾ ਗੁਰ ਮੇਲ ਸੁਖ ਦੇਵੈ,
ਸਤਿਗੁਰੂ ਜੀ ਸਾਹਿਬ ਕਹਿੰਦੇ ਹਨ, ਜਿਨ੍ਹਾਂ ਇਕਨਾਂ ਨੂੰ ਮਹਾਰਾਜ ਸਾਹਿਬ ਗੁਰਾਂ ਨਾਲ ਮੇਲ ਕੇ ਸੁਖ ਬਖਸ਼ ਦਿੰਦੇ ਹਨ।
ਇਕ ਆਪੇ ਵਖ ਕੱਢੈ ਠਗ ਵਾਲੇ।
ਜਿਹੜੇ ਠੱਗੀ ਮਾਰਨ ਵਾਲੇ ਹਨ ਲੋਕ, ਉਹਨਾਂ ਨੂੰ ਇੱਕਾਂ ਨੂੰ ਵੱਖਰੇ ਕੱਢ ਦਿੱਤਾ, ਅਲੱਗਾ ਕਰਕੇ ਮਹਾਰਾਜ ਜੀ ਨੇ ਕੱਢ ਦਿੱਤਾ, ਚੁਣ ਦਿੱਤੇ ਹਨ ਵਿੱਚੋਂ, ਗੁਰਮੁਖਾਂ ਦੇ ਵਿੱਚੋਂ ਸਮਾਉਂਦੇ ਨਹੀਂ ਹਨ।
ਮਹੱਲਾ ਚੌਥਾ। ਜਿਨ੍ਹਾਂ ਅੰਦਰ ਨਾਮ ਨਿਧਾਨ ਹਰ,
ਸਾਧ ਸੰਗਤ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਹੈ,
ਤਿਨ ਕੇ ਕਾਜ ਦਈਏ ਆਂਦੇ ਰਾਸ।
ਉਹਨਾਂ ਦੇ ਕਾਰਜ ਦਈ ਪ੍ਰੇਰਕ ਪਰਮੇਸ਼ਰ ਨੇ ਸਾਰੇ ਰਾਸ ਸਚਾਈ 'ਚ ਲੈ ਆਂਦੇ।
ਤਿਨ ਚੂਕੀ ਮੁਹਤਾਜੀ ਲੋਕਨ ਕੀ,
ਉਹਨਾਂ ਦੀ ਮੁਹਤਾਜੀ ਜਿਹੜੀ ਖੁਸ਼ਾਮਦ ਕਰਨੀ ਸੀ ਕਿਸੇ ਲੋਕਾਂ ਦੀ, ਇਹ ਸਾਰੀ ਚੱਕੀ ਗਈ ਹੈ।
ਹਰ ਪ੍ਰਭ ਅੰਗ ਕਰ ਬੈਠਾ ਪਾਸ।
ਹਰੀ ਪ੍ਰਭੂ ਅਕਾਲ ਪੁਰਖ ਉਹਨਾਂ ਦਾ ਪੱਖ ਕਰਕੇ ਪਾਸ ਉਹਨਾਂ ਦੇ ਅੰਗ ਸੰਗ ਹੋ ਕੇ ਬੈਠਾ ਸਥਿਤ ਹੈ।
ਜਾਂ ਕਰਤਾ ਵੱਲ ਤਾਂ ਸਭ ਕੋ ਵੱਲ,
ਸਾਧ ਸੰਗਤ ਜਦੋਂ ਅਕਾਲ ਪੁਰਖ ਕਰਤਾ ਪੁਰਖ ਵੱਲ ਤਰਫ ਹੋਵੇ ਤਾਂ ਸਭ ਕੋਈ ਤਰਫ ਕਰਦਾ, ਪਿਆਰ ਕਰਦਾ ਹੈ, ਨੇੜ ਕਰਦਾ ਹੈ।
ਸਭ ਦਰਸ਼ਨ ਦੇਖ ਕਰਹਿ ਸਾਵਾਸ।
ਸਾਰੇ ਦਰਸ਼ਨ ਵੇਖ ਕੇ ਧੰਨਵਾਦ ਕਰਦੇ ਹਨ ਕਿ ਧੰਨ ਇਹਨਾਂ ਦਾ ਜੀਵਨ ਹੈ, ਧੰਨ ਇਹਨਾਂ ਦੇ ਮਾਤਾ ਪਿਤਾ ਹੈ।
ਸਾਹੁ ਪਾਤਸ਼ਾਹੁ ਸਭ ਹਰ ਕਾ ਕੀਆ,
ਜਿਹੜੇ ਸ਼ਾਹੂਕਾਰ ਹਨਗੇ ਅਤੇ ਪਾਤਸ਼ਾਹ ਸਭ ਹਰੀ ਦੇ ਬਣਾਏ, ਜਿਵੇਂ ਅਕਬਰ ਬਾਦਸ਼ਾਹ ਸੀ, ਹੋਰ ਸ਼ਾਹ ਆਦਿਕ ਜਿੰਨੇ ਹਨਗੇ ਮਾਇਆ ਧਾਰੀ ਸਭ ਪਰਮੇਸ਼ਰ ਦੇ ਬਣਾਏ ਹੋਏ ਹੈ।
ਸਭ ਜਨ ਕਉ ਆਏ ਕਰਹਿ ਰਹਿ ਰਾਸ।
ਸਾਰੇ ਮਹਾਰਾਜ ਦੇ ਪਿਆਰਿਆਂ ਨੂੰ ਆ ਕੇ ਰਹਿ ਰਾਸ ਬੇਨਤੀ ਕਰਦੇ ਹੈ, ਬੇਨ ਚਰਨਾਂ ਦੀ ਧੂੜ ਰਹਿ ਰਾਸ ਬੇਨਤੀਆਂ ਕਰਦੇ ਹਨ। ਰਹਿ ਆਵੇ ਜਿਵੇਂ ਰਾਸ ਸਚਿਆਈ, ਉਸ ਪ੍ਰਕਾਰ ਦੀਆਂ ਬੇਨਤੀਆਂ ਕਰਦੇ ਰਹਿੰਦੇ ਹਨ। ਸ਼ਾਹ ਕੌਣ ਹਨਗੇ? ਜਿਸ ਪ੍ਰਕਾਰ ਸ਼ਾਹ ਸਾਧ ਸੰਗਤ ਜੀ ਕੁਬੇਰ ਹੈ ਭੰਡਾਰੀ ਅਤੇ ਪਾਤਸ਼ਾਹ ਬ੍ਰਹਮਾ ਹੈ, ਜਿਵੇਂ ਇਹ ਸਾਰੇ ਹਰੀ ਦੇ ਹੀ ਪੈਦਾ ਕੀਤੇ ਹਨ। ਸਾਰੇ ਮਹਾਰਾਜ ਦੇ ਜਨਾਂ ਦੇ ਅੱਗੇ ਆ ਕੇ ਰਹੋ ਰੀਤੀ ਬੇਨਤੀਆਂ ਕਰਦੇ ਹਨ।
ਗੁਰ ਪੂਰੇ ਕੀ ਵੱਡੀ ਵਡਿਆਈ।
ਸਤਿਗੁਰੂ ਪੂਰਿਆਂ ਦੀ ਬਹੁਤ ਵੱਡੀ ਮਹਿਮਾ ਹੈ।
ਹਰ ਵੱਡਾ ਸੇਵ ਅਤੁੱਲ ਸੁਖ ਪਾਇਆ।
ਹਰੀ ਵੱਡਾ ਜੋ ਸਭ ਤੋਂ ਹੈ, ਜਿਨ੍ਹਾਂ ਨੇ ਸੇਵਨ ਕੀਤਾ ਗੁਰਾਂ ਦੁਆਰਾ, ਉਹਨਾਂ ਨੂੰ ਤੋਲਣ ਤੋਂ ਰਹਿਤ ਸੁਖ ਪਰਮੇਸ਼ਰ ਦਾ ਪਾ ਲਿਆ ਹੈ।
ਗੁਰ ਪੂਰੈ ਦਾਨ ਦੀਆ ਹਰ ਨਿਹਚਲ।
ਇਹ ਭਾਈ ਸਤਿਗੁਰੂ ਪੂਰਿਆਂ ਨੇ ਨਾਮ ਦਾ ਦਾਨ ਹਰੀ ਦਾ ਦਿੱਤਾ ਜੋ ਅਚਲ ਰਹਿਣ ਵਾਲਾ, ਕਦੇ ਨਾਸ ਨਹੀਂ ਹੁੰਦਾ, ਦੂਰ ਨਹੀਂ ਹੁੰਦਾ ਹੈ।
ਨਿਤ ਬਖਸ਼ੇ ਚੜੈ ਸਵਾਇਆ।
ਨਿਤਾ ਪ੍ਰਤੀ ਗੁਰੂ ਸਾਹਿਬ ਬਖਸ਼ਿਸ਼ਾਂ ਕਰਦੇ ਸਿੱਖਾਂ ਨੂੰ, ਉਹਨਾਂ ਦਾ ਮਨ ਦੂਣਾ ਚੌਗਣਾ ਤੁਰੀਆ ਅਵਸਥਾ ਤੱਕ ਚੜ੍ਹਦਾ ਹੈ। ਨਿਤਾ ਪ੍ਰਤੀ ਗੁਰਮੁਖ ਬਖਸ਼ਿਸ਼ ਕਰਦੇ, ਜਿਉਂ ਜਿਉਂ ਬਖਸ਼ਦੇ ਹੈ ਉਹ ਦਾਨ ਘਟਦਾ ਨਹੀਂ, ਸਵਾਇਆ ਦੂਣਾ ਚੌਣਾ। ਹੋਰਨਾਂ ਗੁਰਸਿੱਖਾਂ ਨੂੰ ਉਪਦੇਸ਼ ਦਿੰਦੇ ਆ, ਚੌਗਣਾ ਚੜ੍ਹਦਾ ਹੈ।
ਕੋਈ ਨਿੰਦਕ ਵਡਿਆਈ ਦੇਖ ਨਾ ਸਕੈ।
ਕੋਈ ਨਿੰਦਕ ਪੁਰਖ ਜੇ ਕੋਈ ਜਿਵੇਂ ਗੋਂਦੇ ਦੇ ਪੁੱਤਰ ਜਾਂ ਮਰਵਾਹੇ ਵਗੈਰਾ ਸੀ, ਗੁਰੂ ਸਾਹਿਬ ਦੀ ਵਡਿਆਈ ਵੇਖ ਨਹੀਂ ਸਕਦੇ। ਜਿਵੇਂ ਤਪਾ ਗੁਰੂ ਅੰਗਦ ਸਾਹਿਬ ਨਾਲ ਈਰਖਾ ਕਰਦਾ ਸੀ ਗੋਂਦਵਾ ਖਡੂਰ ਸਾਹਿਬ ਵਾਲਾ,
ਸੋ ਕਰਤਾ ਆਪ ਪਚਾਇਆ।
ਉਹ ਕਰਤਾ ਪੁਰਖ ਨੇ ਆਪ ਹੀ ਪਚਾਤਾ, ਨਾਸ ਕਰ ਦਿੱਤਾ ਹੈ, ਪਚਨ ਕਰਤਾ, ਨਾਸ ਕਰਤਾ ਹੈ।
ਜਨ ਨਾਨਕ ਜਨ ਨਾਨਕ ਗੁਣ ਬੋਲੇ ਕਰਤੇ ਕੇ।
ਸਤਿਗੁਰੂ ਜੀ ਕਹਿੰਦੇ ਤਾਂ ਅਕਾਲ ਪੁਰਖ ਕਰਤੇ ਦੇ ਭਾਈ ਗੁਣ ਬੋਲਦੇ ਆ, ਉਹਦੀ ਐਡੀ ਵਡਿਆਈ ਹੈ।
ਭਗਤਾਂ ਨੂੰ ਸਦਾ ਰੱਖਦਾ ਆਇਆ।
ਆਪਦਿਆਂ ਭਗਤਾਂ ਪਿਆਰਿਆਂ ਨੂੰ ਸਦਾ ਸੱਚੇ ਪਾਤਸ਼ਾਹ ਰੱਖਦਾ ਆਇਆ ਹੈ ਚੌਹਾਂ ਯੁੱਗਾਂ ਵਿੱਚ।
ਪੌੜੀ ਤੂੰ ਸਾਹਿਬ ਅਗਮ ਦਇਆਲ ਹੈ।
ਹੇ ਮਹਾਰਾਜ, ਤੂੰ ਸਹਿ ਮਾਲਕ ਹੈ, ਮਨ ਦੀ ਗਮਤਾ ਤੋਂ ਪਰੇ ਹੈ, ਦਇਆ ਦਾ ਘਰ ਹੈ,
ਵੱਡ ਦਾਤਾ ਦਾਣਾ।
ਵੱਡਾ ਦਾਤਾ ਹੈ, ਸਾਰਿਆਂ ਨੂੰ ਰੋਜੀ ਦੇਣ ਵਾਲਾ ਹੈ, ਫੇਰ ਸਾਰਿਆਂ ਦਾ ਬੜਾ ਦਨਾ ਹੈ, ਅੰਦਰ ਦੀ ਜਾਣਨ ਵਾਲਾ ਹੈ।
ਤੁਧ ਜੇਵਡ ਮੈਂ ਹੋਰ ਕੋ ਦਿਸ ਨਾ ਆਵਈ।
ਹੇ ਮਹਾਰਾਜ, ਆਪ ਜਿੱਡਾ ਵੱਡਾ ਹੋਰ ਕੋਈ ਸਾਨੂੰ ਤਾਂ ਦਿਸਣ ਚ ਨਹੀਂ ਆਉਂਦਾ ਹੈ।
ਤੂੰ ਹੈ ਸੁਘੜ ਮੇਰਾ ਮਨ ਭਾਣਾ।
ਤੂੰ ਹੀ ਮਹਾਰਾਜ ਸੁਘੜ ਚਤਰ ਹੈ, ਸ੍ਰੇਸ਼ਟ ਘਾੜਤਾਂ ਨੂੰ ਸ਼ੁਭ ਗੁਣਾਂ ਦੀਆਂ ਨੂੰ ਘੜਨ ਵਾਲਾ ਹੈ। ਸਾਡੇ ਮਨ ਚ ਮਹਾਰਾਜ ਭਾਣਾ ਪਾਉਣਾ ਹੈ ਤੂੰ।
ਮੋਹ ਕੁਟੰਬ ਦਿਸ ਆਵਦਾ।
ਜਿਹੜਾ ਪਰਿਵਾਰ ਦਾ ਇਸਤਰੀ ਤੋਂ ਵਧੇ ਦਾ ਮੋਹ ਕਰਨਾ, ਇਹ ਦਿਸਣ ਆ ਰਿਹਾ ਹੈ।
ਸਭ ਚੱਲਣ ਹਾਰਾ ਆਵਣ ਜਾਣਾ।
ਇਹ ਸਾਰਾ ਸੰਸਾਰ ਆਉਣ ਜਾਣ ਵਾਲਾ, ਸਾਰਾ ਮੋਹ ਚਲਿਆ ਜਾਣ ਵਾਲਾ, ਮੋਹ ਨਹੀਂ ਰਹਿਣਾ ਕਿਸੇ ਦਾ ਵੀ।
ਜੋ ਬਿਨ ਸੱਚੇ ਹੋਰ ਚਿਤ ਲਾਏ ਦੇ।
ਜਿਹੜੇ ਸੱਚੇ ਪਾਤਸ਼ਾਹ ਤੋਂ ਬਿਨਾਂ ਹੋਰ ਕਿਸੇ ਪਦਾਰਥ ਚਿੱਤ ਨੂੰ ਲਾਉਂਦੇ ਹਨ,
ਸੇ ਕੂੜਿਆਰ ਕੂੜਾ ਤਿਨ ਮਾਣਾ।
ਉਹ ਝੂਠ ਬੋਲਣ ਵਾਲੇ ਪੁਰਖ ਹਨਗੇ, ਉਹਨਾਂ ਦਾ ਜਿਹੜਾ ਮਾਣ ਹੋਇਆ ਇਹ ਵੀ ਝੂਠਾ ਹੀ ਹੈ।
ਨਾਨਕ ਸੱਚ ਧਿਆਏ ਤੂੰ।
ਮਹਾਰਾਜ ਕਹਿੰਦੇ ਸੱਚੇ ਨਾਮ ਨੂੰ ਪਿਆਰਿਆ ਤੂੰ ਤਾਂ ਧਿਆਉਣਾ ਕਰ।
ਬਿਨ ਸੱਚੇ ਪਚ ਪਚ ਮੋਏ ਅਜਾਣਾ।
ਸੱਚੇ ਨਾਮ ਤੋਂ ਬਿਨਾਂ ਜਿਹੜੇ ਅਣਜਾਣ ਪੁਰਖ ਖਚਿਤ ਹੋ ਕੇ ਇਹਨਾਂ ਪਦਾਰਥਾਂ 'ਚ ਪਲਚ ਪਲਚ ਕੇ ਫਸ ਫਸ ਕੇ ਸੜ ਸੜ ਕੇ ਮਰ ਗਏ ਹਨ।